ਲਓ ਜੀ, ਅੱਜ ਆਪਣੇ ਭੈਣਾਂ ਤੇ ਭਰਾਵਾਂ ਵਾਸਤੇ ਇੱਕ ਬਹੁਤ ਹੀ ਸੋਹਣਾ ਸ਼ਿਮਰ ਦਾ ਡਿਜੀਟਲ ਪ੍ਰਿੰਟ ਦਾ ਪਸ਼ਮੀਨਾ ਲੈ ਕੇ ਆਏ ਸੀਗੇ ਜੀ। ਇਹ ਉਹ ਸੂਟ ਹੈ, ਪਹਿਲੀ ਗੱਲ ਤਾਂ ਪੂਰੇ ਮੋਰਿੰਡੇ 'ਚ ਕਿਤੇ ਮਿਲਣਾ ਹੀ ਹੈ ਨਹੀਂ, ਠੀਕ ਹੈ। ਚੈਲੰਜ ਰਹੂਗਾ ਜੀ, ਪੂਰੇ ਮੋਰਿੰਡੇ ਵਿੱਚ ਸੂਟ ਮਿਲਣਾ ਹੈ ਨਹੀਂ। ਸ਼ਿਮਰ ਦਾ ਸੂਟ ਸੀਗਾ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਘੈਂਟ, ਨਾਲ ਪੂਰਾ ਵਧੀਆ ਡਿਜੀਟਲ ਪ੍ਰਿੰਟ ਦਾ ਸ਼ਾਲ ਜੀ। ਪਸ਼ਮੀਨੇ ਦਾ ਸ਼ਾਲ ਹੈ, ਪਸ਼ਮੀਨੇ ਦੀ ਸਲਵਾਰ ਹੈ ਤੇ ਪਸ਼ਮੀਨੇ ਸ਼ਿਮਰ ਦੀ ਸ਼ਰਟ ਹੈ ਜੀ। ਬਹੁਤ ਹੀ ਸੋਹਣਾ ਬ੍ਰਾਂਡਡ ਜਿਹਾ ਸੂਟ ਹੈ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਨਾਲ ਬੜੇ ਸੋਹਣੇ ਬਾਜੂ ਬਣੇ ਹੋਏ ਆ। ਮੈਂ ਚੈਲੰਜ ਕਰ ਦੂੰਗਾ, ਬਾਜ਼ਾਰ ਤੋਂ ਰੇਟ ਪਤਾ ਕਰਕੇ ਆਇਓ। ਕੋਈ ਦੁਕਾਨਦਾਰ ਵੀਰ ਵੇਚਦਾ 1295, ਕੋਈ ਵੇਚਦਾ 1395 ਜੀ। ਜੋ ਠੰਡ ਹੁਣ ਸ਼ੁਰੂ ਹੋਈ ਹੈ, ਲੋਕਾਂ ਨੇ ਗੰਡਾਸੇ ਅਜੇ ਵੀ ਉਹੀ ਰੱਖੇ ਹੋਏ ਆ। ਮੈਂ ਕੰਪਨੀ ਕੋਲ 1000 ਸੂਟ ਲਿਆ ਜੀ, 1000 ਸੂਟ ਕੰਪਨੀ ਤੋਂ ਮੰਗਾਇਆ ਹੈ। ਚੈਲੰਜ ਰਹੂਗਾ ਪੂਰੇ ਪੰਜਾਬ ਦਾ। ਮੋਰਿੰਡਾ ਤਾਂ ਛੱਡ ਦੋ, ਮੋਰਿੰਡਾ ਤਾਂ ਬਹੁਤ ਛੋਟੀ ਚੀਜ਼ ਰਹਿ ਗਈ ਹੁਣ ਜੀ। ਆਪਣੇ ਸ਼ਿਮਰ ਵਿਸਕੋਸ ਦਾ ਧਾਗਾ ਲੱਗਿਆ ਪਿਆ ਆ, ਚੈੱਕ ਕਰੋ, ਪ੍ਰੋਪਰ ਸ਼ਿਮਰ ਦਾ ਸੂਟ ਹੈ। ਚੰਗਾ ਸੂਟ ਚੱਕ ਕੇ ਹੁਣ ਉੱਪਰ ਲਿਸ਼ਕ ਦਿਖਾਈ ਸੂਟ ਦੇ ਨਹੀਂ। ਆ ਦੇਖੋ, ਰੰਗ ਦੇਖੋ, ਹਰੇਕ ਸੂਟ ਦੇ ਰੰਗ ਆਉਂਗੇ, ਹਰੇਕ ਦਾ ਡਿਜ਼ਾਈਨ ਹੋਊਗਾ। ਦੇਖੋ, ਆ ਦੇਖੋ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਦੇ, ਬਾਅਦ ਚ ਵਿਛਾ ਦੂੰਗਾ। ਨੀਚੇ ਕਰ ਦੇ। ਆ ਦੇਖੋ ਸੂਟ ਦੀ ਗੈਟਅਪ ਜੀ, ਪੂਰਾ ਘੈਂਟ ਡਿਜੀਟਲ ਪ੍ਰਿੰਟ ਦਾ ਸੂਟ ਹੈ। ਰੱਖ ਦੋ, ਨੀਚੇ ਲਿਓ। ਆ ਦੇਖੋ, ਪ੍ਰੋਪਰ ਸ਼ਿਮਰ ਦਾ ਸੂਟ ਹੈ ਜੀ, ਪਸ਼ਮੀਨੇ ਸ਼ਿਮਰ ਦਾ ਸੂਟ ਹੈ। ਬਾਜ਼ਾਰ 1000 ਵੀ ਮਿਲ ਸਕਦਾ ਹੈ, 1200 ਵੀ ਮਿਲ ਸਕਦਾ ਹੈ। ਸੋ ਜਿੰਨੇ ਆਪਣੇ ਭਰਾ ਦੀ ਵੀਡੀਓ ਕਰਨੀ ਹੈ ਸ਼ੇਅਰ, ਪੇਜ ਨੂੰ ਕਰਨਾ ਹੈ ਫੋਲੋ, ਵੀਡੀਓ ਨੂੰ ਕਰਨਾ ਅੱਗੇ ਸ਼ੇਅਰ ਜੀ ਗਰੁੱਪਾਂ 'ਚ ਅੱਗੇ ਦੀ ਅੱਗੇ, ਤੇ ਆਪਣੀ ਸਟੋਰੀ 'ਚ ਲਾਣਾ ਹੈ। ਉਹਨੂੰ ਸੂਟ ਦੇ ਦੇਣਾ ਮੈਂ 650 ਰੁਪਏ ਦਾ। 650 ਸੂਟ ਉਹਨੂੰ ਭੈਣ ਨੂੰ ਮਿਲਣਾ ਜਿਹੜੀ ਵੀਡਿਓ ਸ਼ੇਅਰ ਕਰੂਗੀ, ਆਪਣੀ ਸਟੋਰੀ 'ਚ ਪਾਊਗੀ, ਉਹਨੂੰ 650 ਦਾ ਹੈ। ਨਹੀਂ, ਆਪਣੀ ਦੁਕਾਨ ਦਾ ਰੇਟ ਹੈਗਾ 999 ਰੁਪਏ ਵੀ। ਕਿੰਨਾ ਰੇਟ ਆਪਣੀ ਦੁਕਾਨ ਦਾ ਬਾਈ?
999।
999 ਰੇਟ ਹੈ। ਜੇ ਬੰਦਾ ਵੀਡੀਓ ਨੂੰ ਸ਼ੇਅਰ ਕਰੂਗਾ, ਆਪਣੀ ਸਟੋਰੀ 'ਚ ਪਾਊਗਾ, ਉਹਨੂੰ ਸੂਟ ਮਿਲਣਾ 650 ਰੁਪਏ ਦਾ ਇੱਕ ਜੀ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣੇ ਹੈ, ਅੱਗੇ ਕੱਪੜੇ ਕੰਮ ਤੋੜਨਾ ਹੈ, ਸੈੱਟਾਂ ਸੈੱਟ ਲੈਣੇ ਹੈ, ਉਹਨੂੰ ਮਿਲੂਗਾ 590 ਦੇ ਹਿਸਾਬ ਨਾਲ। ਪੱਕਾ ਬਿੱਲ ਕੱਟ ਕੇ ਦਊਂਗਾ, ਕੋਈ GST extra ਨਹੀਂ, ਕੋਈ ਕੁਛ ਨਹੀਂ। 590 ਹਿਸਾਬ ਨਾਲ ਲਾ ਦੂੰਗਾ। ਕਲਰ ਡਿਜ਼ਾਈਨ ਬੜੇ ਸੋਹਣੇ ਹੈ, ਲਾਈਟ ਰੰਗ ਵੀ ਹੈਗੇ, ਡਾਰਕ ਵੀ ਹੈਗੇ ਹੈ। ਇਹ ਉਹ ਕੱਪੜੇ ਰਾਜੇ ਮਹਾਰਾਜੇ ਵਾਲੇ ਕੱਪੜੇ ਹੁੰਦੇ ਆ, ਜਿਹੜਾ ਆਪਾਂ ਕਹਿੰਦੇ ਵੀ ਭੈਣ ਨੇ ਸੂਟ ਤਾਂ ਸਰਦੀ ਦਾ ਪਾਇਆ ਹੋਇਆ ਹੈ, ਵੀ ਦੇਖਣ 'ਚ ਐਂ ਲੱਗਦਾ ਜਿਵੇਂ ਸਿਲਕ ਦਾ ਹੁੰਦਾ ਹੈ, ਵੀ ਭੈਣ ਨੇ ਸੂਟ ਗਰਮੀ ਦਾ ਹੀ ਪਾਇਆ ਪਿਆ। ਇਹ ਟੋਟਲੀ ਡਿਜੀਟਲ ਪ੍ਰਿੰਟ ਦਾ ਸੂਟ ਹੈ। ਇਹ ਸੂਟ ਵਾਸਤੇ ਤੁਹਾਨੂੰ ਲੈਣ ਵਾਸਤੇ ਕਿੱਥੇ ਆਣਾ ਪੈਣਾ? ਆਣਾ ਪੈਣਾ Jassi di hatti ਪਰ ਜੀ। Jassi di hatti ਕਿਹੜੀ? ਜਿਹੜੀ ਬੱਸ ਸਟੈਂਡ ਦੇ ਸਾਹਮਣੇ ਹੈ। ਠੀਕ ਹੈ ਜੀ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਨਵੇਂ ਨਵੇਂ ਡਿਜ਼ਾਈਨ ਵਾਸਤੇ, ਲੈਣ ਵਾਸਤੇ ਆਓ Jassi di hatti ਪਰ ਜੀ। ਸਾਡਾ YouTube page ਵੀ ਫੋਲੋ ਕਰ ਸਕਦੇ ਹੋ, Facebook page ਵੀ ਫੋਲੋ ਕਰ ਸਕਦੇ ਹੋ ਤੇ ਇੰਸਟਾ ਤੇ ਵੀ ਫੋਲੋ ਕਰ ਸਕਦੇ ਹੋ। ਆਫਰ ਤਿੰਨੇ ਪਾਸੇ ਲੱਗਣੇ ਆ। ਤੇ ਇੱਕ ਬੇਨਤੀ ਹੁੰਦੀ ਹੈ ਭਾਈ, ਜਿੱਦਣ ਮੈਂ ਵੀਡੀਓ ਪਾਉਂਦਾ ਹੁੰਦਾ, ਸਾਡੇ ਕੋਲ 3 ਦਿਨ ਤੱਕ ਮਾਲ ਹੁੰਦਾ, ਕੋਈ ਚਾਹੇ ਸੂਟ 1000 ਹੋਵੇ ਚਾਹੇ 2000 ਹੋਵੇ, ਕਿ ਤੁਹਾਡੇ ਵੀਰ ਕੋਲ ਉਹਦੇ ਭੈਣਾਂ ਬਹੁਤ ਜੁੜੀਆਂ ਵੀ ਹੈ, ਜਿਹੜੇ ਅੱਗੇ ਰੀਸੇਲ ਵੀ ਕਰਦੀਆਂ, ਕੱਪੜੇ ਵੀ ਵੇਚਦੀਆਂ। ਫਿਰ ਭੈਣਾਂ 10 ਦਿਨ ਬਾਅਦ ਉਲਾਂਭਾ ਦਿੰਦੀਆਂ, "ਉਹ ਜੱਸੀ ਵੀਰੇ ਵੀਡੀਓ ਪਾਈ ਸੀ, ਸੂਟ ਕਿੱਥੇ ਗਿਆ?" ਉਹ ਜੱਸੀ ਵੀਰਾ ਕਿਆ ਕਰੇ। ਛੋਟੇ ਹੁੰਦੇ ਮੈਂ ਕਹਾਣੀ ਸੁਣੀ ਸੀ ਵੀ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਹੁਣ ਜੱਸੀ ਵੀਰ ਨੇ 1000 ਸੂਟ ਕੰਪਨੀ ਦੇ ਫਾਇਦੇ 'ਚ ਲਿਆ ਪਿਆ। ਜੇ 1000 ਸੂਟ ਜੱਸੀ ਵੀਰ ਤੇ ਪਹਿਲੇ ਵਿਕ ਗਿਆ, ਠੰਡ ਜੱਸੀ ਵੀਰ ਨੂੰ ਠੰਡਾ ਪਾਣੀ ਪੀਣਾ ਪੈ ਜਾਂਦਾ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਹਫਤੇ ਦੇ ਅੰਦਰ ਅੰਦਰ ਮਾਲ ਬੁੱਕ ਕਰਾ ਲਿਆ ਕਰੋ, ਮਾਲ ਮਿਲ ਜਾਂਦਾ ਹੈ, ਬਾਅਦ ਚ ਸੂਟ ਨਹੀਂ ਮਿਲਦੇ ਹੈਗੇ। ਸੋ ਬੇਨਤੀ ਹੈ, ਵੀਡਿਓ ਸ਼ੇਅਰ ਕਰਿਓ, ਪੇਜ ਨੂੰ ਕਰ ਦਿਓ ਫੋਲੋ, ਵੀਡੀਓ ਨੂੰ ਕਰ ਦਿਓ ਲਾਈਕ। ਐਡਰੈਸ ਨੋਟ ਰੱਖਣਾ ਹੈ, Jassi di hatti, ਬੱਸ ਸਟੈਂਡ ਮੋਰਿੰਡਾ। ਸੋਹਣੇ ਸੋਹਣੇ ਡਿਜ਼ਾਈਨ ਲੈਣ ਵਾਸਤੇ ਆਣਾ ਪੈਣਾ Jassi di hatti ਪਰ। ਜੇ ਕੂੜੇ ਕਬਾੜ ਡਿਜ਼ਾਈਨ ਲੈਣੇ 800-900, 1000 ਚ ਬਾਜ਼ਾਰ ਜਾਓ। ਸੋਹਣੇ ਸੋਹਣੇ ਸੂਟ ਬਾਜ਼ਾਰ ਤੋਂ ਅੱਧੇ ਮੁੱਲ ਪਰ ਲੈਣ ਲਈ Jassi di hatti ਤੇ ਆਓ। Jassi di hatti, Jassi di hatti, Jassi di hatti, ਸਾਹਮਣੇ ਬੱਸ ਸਟੈਂਡ ਮੋਰਿੰਡਾ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਤੇ ਅੱਗੇ ਦੇ ਅੱਗੇ ਵੀਡੀਓ ਇਸ ਗਰੁੱਪਾਂ 'ਚ ਭੇਜ ਦਿਓ ਜੀ। ਧੰਨਵਾਦ ਜੀ।